ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਮਸ਼ੀਨਾਂ ਆਪਣੀਆਂ ਪਹੁੰਚ ਚੁੱਕੀਆਂ ਨੇ, ਕਿਸ਼ਨਗੜ੍ਹ ਦੇ ਆਸ-ਪਾਸ ਹੀ ਹੈ। ਤੇ ਬੰਦੇ ਥੋੜ੍ਹੇ ਥੱਕ ਚੁੱਕੇ, ਰਾਹ ਵਿੱਚ ਬਹਾਨੇ ਹੀ ਲਾਉਣ ਲੱਗ ਗਏ ਸੀ ਕਿ ਮੈਨੂੰ ਉਹ ਹੁੰਦਾ, ਕੋਈ ਕਹਿੰਦਾ ਮੈਨੂੰ ਉਹ ਹੁੰਦਾ, ਕੋਈ ਆਖੇ ਇੰਜਣ ਧੂੰਆਂ ਮਾਰਦਾ। ਮੈਂ ਇੰਜਣ ਧੂੰਆਂ ਕਿਵੇਂ ਮਾਰਨ ਲੱਗ ਗਿਆ? ਲੱਗੀ ਇਹਨਾਂ ਨੂੰ ਭੁੱਖ ਸੀ ਤੇ ਸਹੀ ਗੱਲ ਦੱਸਦੇ ਨੇ ਕੋਈ, ਇਹ ਆ ਧੂੰਆਂ ਤਾਂ ਆਪਦਾ ਨਿਕਲਦਾ ਹੁੰਦਾ, ਨਾ ਇੰਜਣ ਦਾ ਲੈਂਦੇ ਸੀ। ਤੇ ਆਪਾਂ ਹੁਣ ਦੇਖੋ ਜੀ, ਤੁਹਾਨੂੰ ਦਿਖਾਉਂਦੇ ਚੌਲ ਬਣਾਉਣ ਦਾ। ਤੇ ਮਸ਼ੀਨਾਂ ਹੁਣ ਇੱਥੇ ਰੋਕੀਆਂ ਆ ਕੇ ਕਿਸ਼ਨਗੜ੍ਹ ਦੇ ਪਿੱਛੇ। ਤੇ ਤੁਹਾਨੂੰ ਬੰਦੇ ਦਿਖਾਉਣੇ, ਬੰਦੇ ਦੋ ਹੀ ਆ ਮਾਹਰ ਜਿਹੜੇ ਕੰਮ ਦੇ ਵਿੱਚ ਆ, ਬਾਕੀ ਤਿੰਨ ਚਾਰ ਖਾਣ ਵਾਲੇ ਹੀ ਆ, ਬਾਕੀ 15 ਖਾਣ ਵਾਲੇ ਹੀ ਆ, ਹਨਾ। ਤੇ ਤੁਹਾਨੂੰ ਆਪਾਂ ਮਿਲਾਉਂਦੇ ਬੰਦਿਆਂ ਨਾਲ। ਹਾਂ, ਆਹ ਦੇਖੋ ਜੀ, ਆਪਣਾ ਕੁੱਕਰ ਚੱਲ ਰਿਹਾ। ਸੀਟੀ ਕਿੰਨੇ ਵੱਜ ਗਈ ਸੀਟੀਆਂ? ਇੱਧਰ ਉਹ ਲਾਂਗਰੀ ਸਾਹਿਬ, ਲਾਂਗਰੀ ਸਾਹਿਬ, ਇੱਧਰ ਮੂੰਹ ਕਰਿਆ ਜੀ। ਕਿੰਨੀਆਂ ਸੀਟੀਆਂ ਵੱਜ ਗਈਆਂ?
ਤੇਰਾ ਫਾਇਦਾ ਹੈ ਕਿ ਬਿਮਾਰ?
ਸੀਟੀ ਕਿੰਨੀ ਵੱਜ ਗਈ?
ਸੀਟੀ ਹਲੇ ਵੱਜੀ ਕੋਈ ਨਹੀਂ।
ਕੋਈ ਵੀ ਨਹੀਂ ਵੱਜੀ ਜੀ, ਮਾਂ ਵੱਜ ਗਈ ਨਹੀਂ। ਆਹ ਕਿਵੇਂ ਰੁੱਸਿਆ ਪਿਆ ਆਪਣਾ ਜਵਾਨ? ਹਾਂ, ਬਰਾਤੀ ਤੇ ਬੜਾ ਲੱਗਦਾ ਰੁੱਸਿਆ ਹੀ ਪਿਆ ਹੁਣ।
ਫਿਰ ਤਾਂ ਖੁੱਲ ਗਿਆ।
ਹਾਂ। ਬਾਕੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਵੀਡੀਓ ਅਸੀਂ ਅੱਜ ਸੈੱਟ ਕੀਤੀਆਂ ਨੇ, ਇੰਗਲਿਸ਼ 'ਚ ਆਉਂਦੀਆਂ ਜਾਂ ਨਹੀਂ ਆਉਂਦੀਆਂ, ਸਾਨੂੰ ਕਮੈਂਟ ਕਰਿਆ ਜਿਹਦੇ ਜਿਹਦੇ ਵੱਲ ਪੰਜਾਬੀ 'ਚ ਆ ਰਹੀਆਂ ਨੇ। ਤੂੰ ਵੇਖੀਂ ਮਾੜਾ ਲਾ ਕੇ, ਤੇਰੇ ਮੇਰੇ ਕਿਵੇਂ ਆਉਂਦੀ ਆ? ਹਾਂ।
ਭਾਈ ਵੇਖਣਾ।
हाँ, अरे भाई साहब, कहाँ के रहने वाले आप? यहाँ ही है। ਬੰਦੇ ਸ਼ੌਂਕ ਨਾਲ ਕੰਮ ਕਰਦੇ ਆ। ਅਸੀਂ ਇਹਨਾਂ ਨੂੰ ਇਹ ਗੱਲ ਕੀਤੀ ਆ ਕਿ ਤੈਨੂੰ ਬਾਈ ਢਾਬੇ ਤੋਂ ਖਵਾਉਣੇ, ਕਹਿੰਦੇ ਯਾਰ ਨਹੀਂ, ਸਾਡਾ ਮੂੰਹ ਬੜਾ ਛਿੱਲਿਆ ਹੀ ਪਿਆ ਖਾ ਖਾ ਕੇ ਢਾਬੇ ਦੀਆਂ, ਅੱਕੇ ਪਏ, ਅਸੀਂ ਚੌਲ ਹੀ ਅੱਜ ਬਣਾਉਣੇ ਆ। ਤੇ ਇਹਨਾਂ ਨੇ ਸਵੇਰੇ ਰੋਟੀ ਬਣਾਈ, ਆਪ ਆਪਣੀ ਬਣਾ ਕੇ ਤਿਆਰ ਕੀਤੀ ਆ ਤੇ ਖਾਧੀ ਆ। ਹੁਣ ਇਹਨਾਂ ਨੇ ਫਿਰ ਚੌਲ ਤਿਆਰ ਕਰ ਲਏ ਆ। ਇਵੇਂ ਗੱਲ ਹੈ ਨਾ ਬੱਬੂ? ਆਪਾਂ ਕਿੰਨੀਆਂ ਮਿੰਨਤਾਂ ਕੀਤੀਆਂ ਨੇ ਬਾਈ ਤੂੰ ਰੋਟੀ ਖਵਾਉਣਾ ਹੈਗਾ, ਹੋਟਲ ਆ ਰਿਹਾ ਬਹੁਤ ਵਧੀਆ ਢਾਬਾ। ਆਂਹਦੇ ਨਹੀਂ, ਅਸੀਂ ਖਾਣੀ ਹੈ, ਬਣਾਉਣੇ ਹੀ ਚੌਲ ਨੇ। ਤੇ ਉਹ ਬੰਦਾ, ਮੈਂ ਤਾਂ ਖਾਣੇ ਹੀ ਚੌਲ ਨੇ, ਮੇਰੇ ਵਾਸਤੇ ਰੋਟੀ ਨਾ ਬਣਾਇਆ ਜੀ। ਫਿਰ ਉਹਦੇ ਕਰਕੇ ਆਪਾਂ ਨੂੰ ਚੌਲ ਬਣਾਉਣੇ ਪੈ ਗਏ ਆ। ਕੀ ਆਂਹਦਾ? ਕੀ ਆਂਹਦਾ?
ਉਹ ਮਸ਼ੀਨ ਪਰ ਪੁੱਛਦਾ ਬੰਦਾ ਕਿਵੇਂ? ਉਹੀ ਬੇਲੀ।
ਉਹ ਜਿਹੜਾ
ਗੋਰੀ ਹੈ।
ਇਹ ਸਾਰੇ ਉੱਠ ਪਏ ਉਹਦੇ ਕੋਲੋਂ, ਉਹਦੇ ਕੋਲ ਨੇੜੇ ਵੀ ਬਹੋਣਾ ਲਾਗੇ ਵੀ। ਪਿਛਾਂਹ ਤਾਂ ਐ ਹੋ ਗਿਆ ਜਿਵੇਂ ਉਹ ਆਪਣੇ ਗਲ ਥੋੜ੍ਹਾ ਪੈਣ ਲੱਗਾ। ਖਾਣ ਲੱਗਾ ਨੇ, ਇਹਨਾਂ ਨੇ ਸਾਰਿਆਂ ਨੇ ਕੌਲੇ ਚੱਕ ਲੈਣੇ ਆਪੋ ਆਪਦੇ। ਪਟਾਕਾ ਨਹੀਂ ਮਾਰਦਾ ਹੁੰਦਾ।
ਇੰਟਰਵਿਊ ਤਾਂ ਲੈਣੀ ਬੰਦੇ ਦੀ।
ਉਹ ਬੰਦਾ ਚਲਾ ਗਿਆ ਉਧਰ ਦੇ।
ਭਈਆ।
इधर आना।
इधर आना।
ये हमारा काम ठीक है ना? एकदम बढ़िया ना? जहाँ दिल करे वहाँ खाना बनाओ। बाकी ये हमारे बंदे ना, इसको हमारे को हो गया आज 4 दिन घर से निकले, होटल का ही खिला के आ रहे हैं। हमारा मुंह छीला पड़ा है, अंदर से जख्म बन गए, छाले गए, हम आज चावल ही खाएंगे। हाँ? ਕੀ ਫੜਦਾ ਵਾ? ਕੀ ਫੜਾਉਣਾ ਹੈ? ਫਿਰ ਭੰਗ ਦਾ ਪੀਆ ਕਿਤੇ ਸਵੇਰੇ ਸਵੇਰੇ। ਹੈਂ?
आप कहाँ के रहने वाले हो?
यहाँ के हैं हम, कुचामन के।
यहाँ के? ये कौन सा शहर है?
कुचामन सिटी।
कुचामन जी। अच्छा, आगे किशनगढ़ कितना है यहाँ से?
किशनगढ़ 60 किलोमीटर है यहाँ से।
कितना?
60 किलोमीटर।
60। टोल टैक्स कितनी दूर आएगा?
टोल टैक्स आएगा यहाँ से 15 किलोमीटर आएगा।
15 किलोमीटर आगे। ते वो जो एक आएगा यार चौक है, क्या नाम इसका?
वो परबतसर चौक।
परबतसर, वो कितना यहाँ से?
किलोमीटर।
हाँ?
35 किलोमीटर टोल के आगे।
ਘੰਟੇ ਦਾ ਰਸਤਾ ਆਪਣਾ, ਅੱਧੇ ਘੰਟੇ ਦਾ ਵੈਸੇ ਤਾਂ। ਨਿਕਲ ਜਾ ਇੱਥੇ, ਨਿਕਲ ਜਾ, ਉੱਥੇ ਸੌਂ ਚੱਲਾਂਗੇ। ਠੀਕ ਹੈ ਨੀ? ਤੇ ਵੇਂਹਦੇ ਕਿਵੇਂ ਤੁਸੀਂ? ਇੱਥੇ ਸੌਣਾ ਸਾਨੂੰ, ਹੋਰ ਕੀ ਹੈ? क्लैरिटी आ रही तुम्हारी भी, देख बंदे कितने अच्छे आ रहे हैं। ये में मूंग होता है कि नहीं इधर?
क्या चीज?
मूंग, मूंग।
मूंग होते हैं ना, अब की बार तो फसल थोड़े खराब हो गया।
इस साल कितना को मूंग है?
कम हुआ है, बारिश ज्यादा हो
ते आप हार्वेस्टर से कटवाते हो, हाथ से काटते हो?
हाथ से काटते हैं हम लोग।
इससे नहीं कटवाते?
इससे नहीं कटवाते। हमारे क्या है, खेजड़ी वगैरह, बाउंड्री वगैरह होते हैं ना, ये चलता नहीं है मशीन।
अच्छा, ऊंची ऊंची है।
हाँ।
पेड़ नहीं चल पड़ती है ये तो यार, उतनी साइड साइड से चला लेंगे ना।
पौधे ज्यादा होते हैं। ये मैदानी।
कभी आपने जिंदगी में कभी इससे कटवाया कि नहीं?
नहीं कटवाया।
ये माल तो अच्छा निकाल, मेरी बात सुना है, तुम्हारे को पहले तो 10-15 बंदे की जरूरत पड़ती है इसको काटने के लिए, फिर इकट्ठा करने के लिए, फिर वो सूखता है, फिर थ्रेशर में निकालते हो। इसने ये आधे घंटे में तुम्हारा काम निपटा के अपना काम धंधा करो।
हमारे तो खेत ही इतना होता है कि आधे घंटे में पूरा कट जाएगा।
<laughs> अच्छा, खेत छोटे हैं यानी कि, है ना?
हाँ, हमारे खेत छोटे छोटे होते हैं।
इधर आप क्या काम करते हो?
ये हम होटल पे काम करते हैं, होटल है हमारा।
ये वाला तुम्हारा होटल है? खाना है तुम्हारा ही, फिर इधर ही है हमारे पास ही है। ठीक है ना, हम फ्री खिला देंगे। ਚੌਲ ਨਾਲ ਦੇਖਣਾ ਹਮਾਰੇ ਖਾਏ। ਆ ਯਾਰ, ਰੁੱਸਿਆ ਨਹੀਂ ਪਿਆ ਬੰਦਾ।
एक रोटी कितने की है?
ਉਹਨੂੰ ਦੱਸ ਰੋਟੀ ਬਈ।
हैं? 10 ਰੁਪਏ। ਦੋ ਰੋਟੀਆਂ ਲੈ ਦੇਣੇ ਨੂੰ।
ਉਹ ਆਂਹਦਾ ਮੈਂ ਨਹੀਂ ਖਾਣੀ।
ਦੋ ਰੋਟੀ ਦੇਣੀ।
ਉਹ ਆਂਹਦਾ ਮੈਂ ਨਹੀਂ ਖਾਣੀਆਂ।
ਦੋ ਰੋਟੀ ਲੈਣੀ ਹੈ, ਦੋ ਰੋਟੀਆਂ।
ਐਵੇਂ ਨਹੀਂ ਮਿਲਣੀਆਂ।
ਏ ਲੰਨ ਸਾਹਿਬ।
सेम टी-शर्ट पहना है।
ਹਾਂ, ਹਾਂ। ਸਬਸਕ੍ਰਾਈਬ ਕਰ ਲੈ।
Same T-shirt. ਦੋ ਰੋਟੀਆਂ ਲੈ।
ਉਹ ਰੋਟੀ ਖਾਵੇਂਗੇ ਇਹਦੇ ਨਾਲ?
ਸਬਜ਼ੀ ਹੈਗੀ ਹੈ।
ਸਬਜ਼ੀ ਹੈਗੀ ਹੈ? ਕੀ? ਤੁਸੀਂ ਜਦੋਂ ਲੰਘੋ ਜਰਾ ਕੋਈ ਨਾ ਕੋਈ ਚੀਜ਼ ਤੁਹਾਨੂੰ ਮਿਲ ਜਾਂਦੀ। ਇੱਥੇ ਹੋਰ ਬੰਦੇ ਕੋਲ ਘੱਲ ਦੇ, ਦੋਵੇਂ ਤਿਆਰ ਹੋ ਜਾਂਦੇ ਜੇ। ਹਾਂ, ਜਿੰਨੀ ਸਪੀਡ ਚੀਜ਼ਾਂ ਆਉਂਦੀਆਂ ਨਾ। ਇਹਨਾਂ ਨੇ ਚੰਗਾ ਬੇਲੀ ਬਣਾਇਆ ਦੋਵਾਂ ਨੂੰ। ਹਾਂ, ਕੱਠੇ ਤੁਰ ਪੈਂਦੇ ਨੇ ਦੋਵੇਂ ਹੀ। ਦੋਵੇਂ ਇੱਕੋ ਜਿਹੇ ਹੈਗੇ ਨੇ। ਭੱਜਾ ਦੋਵਾਂ ਕੋਲ ਨਹੀਂ। ਖੜ ਜਾ, ਮੋਟਰਸਾਈਕਲ ਆਂਦਾ ਓਧਰੋਂ।
ਨਾ ਜਾ, ਨਾ ਜਾ, ਨਾ ਜਾ।
ਕੀ ਆਂਹਦਾ?
ਉਹਨੂੰ ਆਖਿਆ 20 ਰੁਪਏ ਦੇ ਦੇ, ਮੈਂ ਲਿਆ ਦੇਣਾ।
ਤੂੰ ਉਹਦੇ ਹੀ ਤੁਰਨਾ, ਤੂੰ ਕਿਹੜਾ ਭੱਜ ਕੇ ਲੈ ਆਵੇਂਦਾ ਵੀ, ਇੱਕੋ ਜਿਹੇ ਤੁਸੀਂ।
ਤੂੰ ਵੀ ਕਦੀ ਕਾਪੀ ਹੈਗੇ।
ਕਿਵੇਂ ਨੱਚਦਾ ਕਿਵੇਂ ਰਾਤ?
ਉਹ ਬੁੱਢੇ ਨੂੰ ਗਾਲਾਂ ਕਿਵੇਂ ਪਈ ਜਾਣੇ।
ਆਂਹਦਾ, ਆ ਮਾਰਾ ਪਤਲਾ। ਲੜਕਾ।
ਤੇ ਵੇਟ ਕਰ ਰਿਹਾ ਜਿੱਦਾਂ।
ਉਵੇਂ ਠੰਡਾ ਹੋ ਗਿਆ।
ਨੱਚਦਾ ਸੀ ਇਹ।
ਇਹ ਨੱਚਦਾ ਸੀ ਮੈਂ ਵੇਖ ਕੇ।
ਇਹ ਆਈ ਤਾਂ ਕਰਦਾ ਸੀ, ਅੱਗੋਂ ਨੱਚਦਾ ਸੀ।
ਉਹ ਪੈ ਗਿਆ। ਇਹ ਉਵੇਂ ਠੰਡਾ
ਹੋ ਗਿਆ ਬੇਲੀ। ਕੈੜਾ ਤਾਂ ਉੱਠਿਆ ਹੀ ਕੋਈ ਨਹੀਂ।
ਉਵੇਂ ਹੋ ਗਿਆ।
ਵਾਹ ਵੀ ਵਾਹ, ਬੜੀਆਂ ਢੋਲੇ ਤੇ ਲਾਈ ਜਾਂਦੇ। ਹਾਂ। ਬੱਠਲਾਂ ਵਿੱਚ ਹੀ ਜੁੱਪੇ ਖੜੇ।
ਠੰਡੇ ਤਾਂ ਹੀ ਹੋਣੇ ਸੀ।
ਹਾਂ।
ਠੰਡੇ ਤਾਂ ਹੀ ਹੋਣੇ ਨੇ।
ਉਹਨਾਂ ਨੂੰ ਤਰੀਕਾ ਚਾਹ ਖਾਣਾ। ਇੱਧਰ ਵੇਖ ਪੈ ਪਰਾਤ ਵਿੱਚ।
ਪਰਦੇਸੀ ਕੱਟ ਰਹੀ ਯਾਰ, ਜਿਵੇਂ ਮਰਜ਼ੀ ਕੱਟ ਲਈਏ।
ਪਰਦੇਸੀ ਦਾ ਕੱਟ ਤੇ ਕੌਲੇ ਜਿਹੜੇ ਘਰੋਂ ਆਏ ਨੇ, ਇਹ ਨਹੀਂ ਖਾ ਸਕਦੇ ਜੀ।
ਕੌਲੇ ਠੰਡੇ,
ਠੰਡੇ ਹੈਗਾ ਕਿ ਮੂੰਗੀ ਵੱਢ ਰਹੀ ਆ ਪਰ ਜ਼ਿਆਦਾ। ਇੱਥੇ ਖਾ ਕੇ ਤੇ ਸੌਂ ਜਾਣਾ ਜੀ। ਉਹਨੂੰ ਥਾਲਾ ਵੇਖ ਕਿੱਡਾ ਦਿੱਤਾ ਨੇ। ਇਹ ਡਿਸਪੋਜ਼ਲ ਗਏ ਥਾਲੀਆਂ ਆਪਣੇ ਕੋਲੇ।
ਉਹਨੇ ਜਿਹੜਾ ਵੱਢ ਲਿਆ ਉਹਨੂੰ।
ਅਚਾਰ ਵੀ ਨਾਲ, ਅਚਾਰ ਨਾਲ ਕੀ ਕੰਮ ਏ? ਉਹ ਤਾਂ ਭਈਏ ਖਾਂਦੇ ਨੇ, ਮੱਛੀ ਨਾਲ ਜਿਹੜੀ ਹੁੰਦੀ ਏ, ਉਹਦੇ ਨਾਲ, ਚਾਵਲਾਂ ਨਾਲ।
ਇਹ ਚਾਰ ਮੱਛੀ ਆਉਂਦੀ ਆ। ਚਾਰ ਚਾਵਲ।
ਉਹਦੀ ਸਪੀਡ ਬਹੁਤ ਏ। ਉਹ ਪਰਲੇ ਬਿੱਲੀ ਦੀ, ਉਹ ਪਰਲੇ ਬਿੱਲੀ ਦੀ। ਤੇਰਾ ਨਹੀਂ, ਤੂੰ ਦੱਬੀ ਆ ਕੰਮ, ਤੈਨੂੰ ਟਾਈਮ ਨਾਲ ਪੀ ਲਈ ਭੰਗ ਤੇ। ਮੈਨੂੰ ਕੋਈ ਮੌਕਾ ਦਿਓ ਕਿ ਤੁਹਾਡੇ ਮੂੰਹ ਮਾਂ ਵੱਲ ਦੇਖਾਂ ਮੈਂ।
ਆ ਜਾ, ਬਹਿ ਇੱਥੇ।
ਮੈਂ ਤਾਂ ਆਪਦੇ ਵੱਖਰੇ ਕੱਢਾਂ ਦਾ।
ਕੱਢ ਲੈ ਫਿਰ।
ਤੇ ਪੰਜੇ ਇੱਕ ਚ ਹੋ ਜਾਣਾ ਸੀ ਤੁਸੀਂ। ਸਵਾਦ ਨਹੀਂ? ਹੈਂ? ਤੂੰ ਕੀ ਰੁੱਸਾ ਪਿਆ? ਤੂੰ ਨਹੀਂ ਖਾਣੇ?
ਥੋੜੇ ਫੁੱਲ ਵੱਡੇ ਪਏ ਨੇ ਵਿੱਚ, ਯਾਰ ਹੋਰ ਆ ਗਿਆ।
ਉਹ ਹੁਣ ਆਪਣੇ ਵੀ ਚਾਵਲ ਬਣ ਕੇ ਤਿਆਰ ਹੋ ਗਏ ਆ। ਬੰਦੇ ਦੌੜ ਲਾ ਚੁੱਕੇ ਆ ਤੇ ਮੈਨੂੰ ਆਵਾਜ਼ ਹੁਣ ਮਾਰੀ ਵੀ ਚਾਵਲ ਖਾਣੇ ਜਾਂ ਨਹੀਂ ਖਾਣੇ। ਇਸ ਤੋਂ ਬਾਅਦ ਆਪਣੀ ਵਾਰੀ। ਕੋਈ ਛੱਡਿਆ ਕੋਈ ਨਹੀਂ? ਉਹ ਤਾਂ ਦਹੀਂ ਲੈਣ ਆਈ। ਹੈਂ? ਮੈਂ ਲਿਆਵਾਂ, ਚੈੱਕ ਕਰਾਂ ਲਿਆ ਕੇ। ਹੈਂ? ਦੇਖੀਏ ਤੇ ਕਿਵੇਂ ਲੱਗਦੇ ਨੇ ਦਹੀਂ ਨਾਲ। ਕਿਸੇ ਨੇ ਹੋਰ ਖਾਣੀ ਏ ਤੇ ਦੱਸ ਦੇ, ਮੈਂ ਲਈ ਜਾਣਾ ਉਹਦੇ ਵਾਸਤੇ ਵੀ। ਹਾਂ, ਸਬਜ਼ੀ ਦਾ ਆਪਦਾ ਸਵਾਦ ਏ, ਦਹੀਂ ਦਾ ਆਪਦਾ ਸਵਾਦ ਏ।
ਲੈ ਲੈ ਤੂੰ ਦਹੀਂ ਆਪਦੇ ਵਾਸਤੇ।
ਤੂੰ ਸਿਆਣਾ ਬਣ, ਮੈਂ ਤੇਰੇ ਪੱਖ ਗੱਲ, ਮੈਂ ਟੱਟੀ ਬਣ ਗਿਆ ਰੱਖ ਲੂੰਗਾ, ਹੁਣ ਮੈਨੂੰ ਚਾਹ ਕੋਈ ਮਿਲੀ।
ਗੱਲ ਸੁਣੋ, ਗੱਲ ਪਤਾ ਕੀ ਹੈ, ਜੇਕਰ ਜਿਵੇਂ ਆਪਾਂ 100, 120 ਦੀ ਚਾਹ ਪੀਤੀ ਨਾ, ਤੇ 20 روپے دا دُدھ لیاؤندے نا، تے اوہ ایتھے پراں بننی سی۔ بناؤن اوتھے کوئی آپاں آٹا تاں گنھنا، آٹا تاں گنھنا نہیں آپاں، وی آٹا گنھنا سی وی ਟਾਈਮ لگیا، اوہدے وچ کھنڈ پتی پاؤنی سی بس۔
دُدھ نہیں دیندے بھراوا اوہ۔
اوہدے کول لے لینا سی۔
دُدھ پچھ کے آیا میں، دُدھ۔
اوہ راہ دے 2 کلو لے آ جی۔
اٹھے تسیں 12 وجے، تسیں آؤ ٹٹ کدھر کے ٹھیک ہے، پہلے چلیے آپاں گانہہ تریے، دُدھ لے لاں گے مُل۔
ہن ایہدا مشین توں اگے لانی کہ اسیں لانی اے؟
مشین تہانوں پتا، سیٹھ نوں پتا۔
توں آپاں لائیے کہ ایہنوں؟
جیہڑا گرم ہے۔
راہ دا پتا ایہنوں؟
نہیں پتا ہیگا ایہنوں راہ۔
پتا ہے۔ راہ دا پتا، میں 12 وجے مشین لے جاواں گا۔
فیر تسیں لا لو۔
پر میں اگے نہیں لانی نا، میں پچھے ٹھیک ہے۔ اوہ اگے پتا کہ پولیس والا کوئی مل مُل جاندا اے۔ تاں اگے نہیں وچ۔
اوہ ویکھ کے ڈر جاندا نا۔
لائسنس منگدے۔ فوٹو کردے نیں۔ بندہ وی نہیں، دوجا بندہ وی نہیں آ سکدا۔
میری گل نا، کتے نا موڑ موڑ آیا تے میں انڈیکیٹر دیاں گا۔ کتے موڑ موڑ آیا نا رستے چ، اوہ انڈیکیٹر چھڈاں گا، توں اودھر موڑنی مشین، آپاں مگر مگر لگا، ساڈے توں باہر ایدھر موڑنا۔ میں تے مشین جا ٹرالے، مشین نہیں جگدے، ہاں۔
ٹرالے جگدا ہی نہیں۔
چلو بھائی، سٹارٹ۔
گوری توں راہ ہے۔ آپاں پہنچ گئے جی مونگی والے ایریے چ۔ مونگی تے اج کمبائن چلاؤنی اے جی، کرتار چلاؤنی آ۔ آپاں چلاواں گے جی دشمیش کل نوں، اج کرتار چلوگی۔ مونگی اس سال ایس طریقے دی ہیگی آ کہ جیویں وی اینی چنگی وی نہیں ہیگی نہ ماڑی آ، باقی فصل دے حساب نال ٹھیک آ۔ تے ایدھر مونگی دی کٹائی ایداں ہوندی اے، یعنی کہ اپنے جداں پنجاب دے وچ آپاں سپرے وغیرہ کریدا ایہنوں مونگی نوں، تے ایدھر سپرے نہیں کردے۔ ایدھر ایداں پتے کالے وغیرہ ہو جاندے آ، کالے ہو گئے تے ایہناں نے ایداں ہی کٹوا دینی آ۔ تے ایدھر جی تھوڑا پتھر ایریا وچ وچ ہے، یعنی کہ اینا نہیں ہے، ہے ضرور۔ تے تقریباً مونگی دی فصل چنگی آ تے ریٹ جی چل رہیا ایتھے 900 روپیہ۔ تے کسے ویر نے ایتھے کمبائناں ویسے تن کمبائناں آئیاں ہوئیاں، تن چل رہیاں نیں، چوتھی ہن اسیں لے کے آؤنی آ۔ اوہ ایدھر سائیڈ تے چل رہی، ایدھر نوں کر کے چوتھی آپاں لے کے آؤنی۔ کتھے جا رہے جے؟ کنے کو دور ہے؟ ایدھر بھائی اگے تھوڑی جیہی واٹ جانا اوہناں نے، ببو ہوراں نے، اوہ جا رہیا سامنے تے آپاں ایتھے ہی کھڑدے آں، آپاں کی کرنا پچھے جا کے۔ تے تقریباً کھیت ہیگے آ جی ایتھے، چھوٹے چھوٹے ٹکڑے ہیگے آ، جیویں ایہہ 3 وگھے دا ہو گیا، 4 وگھے دا، کیونکہ پیسہ ایتھے بچدا اے۔ ایہہ تہانوں دسدے آں کہ پیسہ ایتھے ایہہ بچدا پیسہ کہ ایتھے چھوٹے پلاٹ ہوندے، چھوٹے پلاٹ دے وچ ਥੋੜ੍ਹਾ ਜਿਹਾ ਤੇਲ ਘੱਟ ਪੀਂਦਾ ਏ ਤੇ ਛੋਟੇ ਕਿਸਾਨ ਦੇ ਜੇਹੜੇ ਵਿੱਘਾ ਸਹੀ ਦੱਸ ਦਿੰਦੇ ਆ। ਜਿੱਦਾਂ ਕਿ ਵੱਡਾ ਪਲਾਟ ਹੋ ਗਿਆ, ਜਿਵੇਂ ਕਿ ਲੰਬਾ ਹੋ ਗਿਆ ਜਾਂ ਚੌੜਾ ਹੋ ਗਿਆ, ਉਹਦੇ 'ਚ ਮਾਰ ਮਲਈਆ ਬਹੁਤ ਹੁੰਦਾ। ਉਹਦੇ 'ਚ ਤਕਰੀਬਨ ਜੇਕਰ 20 ਵਿੱਘੇ ਨੇ ਤੇ ਅੱਠਾਂ 'ਚ ਹੀ ਵੱਢੇ ਜਾਂਦੇ ਨੇ, 10ਾਂ 'ਚ, ਅੱਠਾਂ 'ਚ। ਇੱਥੇ ਹੁਣ ਆਹ ਦੇਖੋ ਜੀ, ਆਹ ਮੈਂ ਦੇਖ ਰਿਹਾ ਇੱਥੋਂ, ਆਹ ਲੰਬਾ ਪਲਾਟ ਹੈ, 3 ਵਿੱਘੇ ਹੋਣਗੇ, ਤਿੰਨ ਇਹ ਹੋਣਗੇ, 6 ਤੇ ਤਿੰਨ ਅੱਗੇ ਹੋ ਗਏ, 9, 11, 12 ਵਿੱਘੇ ਆ, ਯਾਨੀ ਕਿ ਜਗ੍ਹਾ ਕੋਈ ਏਡੀ ਜ਼ਿਆਦਾ ਨਹੀਂ ਹੈਗੀ, ਫੋਨ ਵਿੱਚ ਵੈਸੇ ਲੰਬੀ ਦਿਖ ਰਹੀ ਹੈ, ਤੈਨੂੰ ਦੱਸ ਦਿੰਦਾ ਮੈਂ। ਇੱਧਰ ਨੂੰ ਜਾ ਕੇ 2 ਤੇ 4 ਕੁ ਕਿੱਲੇ ਹੈਗੇ ਆ। ਹੁਣ ਪਤਾ ਚੱਲੂਗਾ ਇਹ ਕਿੰਨਾ ਥਾਂ ਦੱਸਦੇ ਆ 4 ਵਿੱਘਿਆਂ ਦਾ। 4 ਕਿੱਲਿਆਂ ਦਾ 8 ਵਿੱਘੇ ਦੱਸਦੇ ਆ ਜਾਂ 10 ਦੱਸਦੇ ਆ, ਇਹ ਤਾਂ ਬਾਈ ਉਹਦੇ ਤੇ ਪਤਾ ਲੱਗੂਗਾ। ਬਾਕੀ ਬੱਬੂ ਬਾਈ ਜੀ ਕਾਹਲੀ ਕਰ ਰਿਹਾ, ਇੱਧਰ ਨੂੰ ਜਾ ਰਿਹਾ, ਉਹ ਅੱਗੇ ਤੁਰ ਕੇ ਜਾ ਰਿਹਾ। ਤੇ ਆਪਾਂ ਜੀ ਇੱਥੋਂ ਬੱਬੂ ਨੂੰ ਇਹ ਜਗ੍ਹਾ ਛੱਡ ਕੇ ਜਾ ਰਹੇ ਆਂ, ਆਪਾਂ ਇਸ ਤੋਂ ਜਾ ਰਹੇ ਅੱਗੇ 20-25 ਕਿਲੋਮੀਟਰ ਅੱਗੇ ਹੋਰ ਜਾਣਾ ਤੇ ਬੱਬੂ ਬਾਈ ਇੱਥੇ ਚਲਾਊਗਾ। ਤੇ ਏਰੀਆ ਇੱਥੇ ਵੈਸੇ ਚੰਗਾ ਹੀ ਹੈ, ਵਧੀਆ ਏਰੀਆ, ਕੋਈ ਮਾੜਾ ਏਰੀਆ ਨਹੀਂ ਹੈਗਾ। ਲਗਭਗ ਖਰਚਾ ਬਣ ਜਾਊਗਾ ਬਾਈ ਦਾ, ਕੋਈ 50-60 ਹਜ਼ਾਰ ਦੀ ਕਮਾਈ ਹੋ ਜਾਊਗੀ, ਕਿਉਂਕਿ 2 ਦਿਨ ਦਾ ਕੰਮ ਹੈਗਾ ਇੱਥੇ, 2-3 ਦਿਨ ਦਾ ਕੰਮ ਤਾਂ ਲੰਬਾ ਹੀ ਹੁੰਦਾ ਵੀ ਜਿਵੇਂ ਕਿ ਏਰੀਆ ਬਹੁਤ ਵੱਡਾ ਹੁੰਦਾ ਨਾ, 2 ਦਿਨ ਦੇ ਵਿੱਚ ਮਸ਼ੀਨ ਵੱਢ ਜਾਂਦੀ ਹੈ ਘੱਟ ਤੋਂ ਘੱਟ, ਇੱਕ ਦਿਨ ਦੇ ਵਿੱਚ ਵੱਢੂਗੀ ਤਕਰੀਬਨ ਲਗਭਗ 30 ਤੋਂ 40 ਕਿੱਲੇ ਵੱਢੂਗੀ ਤੇ 80-90 ਕਿੱਲੇ ਦਾ, ਯਾਨੀ ਕਿ 150 ਵਿੱਘੇ ਦਾ 2 ਦਿਨ 'ਚ 150 ਵਿੱਘਾ ਹੋ ਜਾਂਦਾ ਹੁੰਦਾ ਹੈ 3 ਦਿਨ 'ਚ। ਤੇ ਉਸ ਤਰੀਕੇ ਨਾਲ ਫਿਰ ਇੱਥੇ ਕੰਮ ਚੱਲਦਾ ਹੈ। ਰੇਟ ਇੱਥੇ 900 ਰੁਪਇਆ ਦੱਸਿਆ ਗਿਆ ਵਿੱਘੇ ਦਾ। ਹੁਣ ਪਤਾ ਚੱਲੂਗਾ ਵੀ ਵਿੱਘੇ ਦੱਸਦੇ ਕਿਹੜੇ ਹਿਸਾਬ ਨਾਲ ਆ। ਤੇ ਮੂੰਗੀ ਦੀ ਫਸਲ ਵੀ ਠੀਕ ਹੀ ਆ, ਤਕਰੀਬਨ ਸਾਰੀ ਤਿਆਰ ਹੈ ਫਸਲ। ਤੁਹਾਨੂੰ ਦਾਣੇ ਦਿਖਾਉਣੇ, ਚੈੱਕ ਕਰਾਉਣੇ ਜੀ ਰਾਜਸਥਾਨ ਦੀ ਮੂੰਗੀ ਦੇ ਦਾਣੇ ਕਿਵੇਂ ਦੇ ਆ। ਆਪਣੇ ਪੰਜਾਬ ਦੀ ਮੂੰਗੀਆਂ ਤਾਂ ਦੇਖੀਆਂ ਨਾ ਆਪਾਂ ਨੇ ਕਿਸ ਤਰੀਕੇ ਦੇ ਹੁੰਦੀ ਆ ਫਸਲ, ਜੇਹੜੀ ਰਾਜਸਥਾਨ ਦੀ ਆ ਆਪਾਂ ਤੁਹਾਨੂੰ ਉਹ ਵੀ ਚੈੱਕ ਕਰਵਾਉਂਦੇ ਆ। ਇਸ ਸਾਲ ਵੈਸੇ ਨਾ ਮੌਸਮ ਨੇ ਮਾਰਾ ਮਾਰੀ ਕਰਤੀ ਹੈ ਵਿੱਚ। ਆਹ ਦੇਖੋ ਜੀ, ਇੰਨੀਆਂ ਤਿੰਨ ਫਲੀਆਂ ਕੱਢੀਆਂ, ਵਿੱਚੋਂ ਤਿੰਨ ਦਾਣੇ ਸਹੀ ਨਿਕਲੇ ਆ, ਬਾਕੀ ਆਹ ਦੇਖੋ ਇੰਨੇ ਖਰਾਬ ਆ। ਆਪਾਂ ਹੋਰ ਚੈੱਕ ਕਰਦੇ ਆ ਜੀ, ਆਹ ਦੇਖਦੇ ਆ ਇਹਦਾ ਕੀ ਪੋਜੀਸ਼ਨ ਹੈ। ਆਹ ਦਾਣੇ ਸਹੀ ਨਿਕਲੇ ਆ। ਇਹਦੇ ਕਰਕੇ ਆਪਾਂ ਚੰਗਾ ਹੀ ਹੈ, ਵਾਹਿਗੁਰੂ ਸਭ ਦਾ ਕੰਮ ਚਲਾਵੇ, ਸਾਰਿਆਂ ਨੂੰ ਕੰਮ ਮਿਲੇ, ਕਿਉਂਕਿ ਇੱਥੇ ਤੁਹਾਨੂੰ ਪਤਾ ਇੰਨੀ ਦੂਰ ਬੰਦਾ ਆਸ ਤੱਕ ਕੇ ਆਉਂਦਾ, ਇੰਨੀ ਦੂਰ ਆਸ ਤੱਕ ਕੇ ਆਇਆ ਬੰਦੇ ਨੂੰ ਕੁਛ ਬਣਿਆ ਵੀ ਨਾ ਤੇ ਉਹਦੇ ਵਿੱਚ ਕੋਈ ਗੱਲਬਾਤ ਜਿਹੀ ਰਹਿ ਜਾਂਦੀ। ਜਿਵੇਂ ਕਿ ਹੁਣ ਅਸੀਂ ਦੂਰ ਆਏ, ਮਸ਼ੀਨਾਂ ਇੱਥੇ ਚੱਲ ਰਹੀਆਂ ਚਾਰ, ਤੇ ਹਾਲ ਵੇਖ ਲਓ ਕੀ ਹੋ ਗਿਆ ਵੀ ਇੰਨਾ ਗਰਮੀ, ਬੁਰੇ ਹਾਲ ਹੈ ਤੇ ਵਿੱਚ ਵਿੱਚ ਹੈ ਦੂਸਰਾ ਘੱਟਾ ਮਿੱਟੀ ਵੀ ਬਹੁਤ ਆ। ਹੁਣ ਆਪਾਂ ਇਸ ਟਾਈਮ ਮੂੰਗੀ ਦੀ ਫਸਲ ਦੇ ਵਿੱਚ ਖੜੇ ਤੇ ਇੱਕ ਭਈਆ ਉਹਦੇ ਨਾਲ, ये भाई साहब आ रहे हैं, इससे बात कराते हैं आपकी। यहाँ कितना एरिया है, क्या कुछ है। भाई साहब, यहाँ कितना एरिया, कितने गाड़ी चलेगी अपनी?
गाड़ी कितने दिन चल सकती है इधर?
चलेगी गड्डी तो, अभी तो बहुत है।
नहीं, अपने इधर कितने दिन चल जाएगी?
जो वो पुलिया दिख रहा है ना?
हाँ, हाँ, हाँ।
इससे लेकर ये, इससे ये पूरा आ गया ये।
अच्छा, वो आ गई इधर। हाँ। इधर है तो फिर एक दिन में कट जाएगा।
और भी है।
और किधर है?
और भी आगे नीचे बहुत है हाल तो। और ये पास में भी है इधर।
इधर पीछे। इधर रेट रूट क्या चल रही है?
क्या?
क्या रेट चल रहा है?
रेट का तो मेरे को क्या मालूम।
अच्छा, अच्छा। ये तुम्हारा? ये वाला?
ये वाला इसका है।
इसका?
आज शिवराज के काटे हैं इधर।
क्या तुम्हारा?
अपना इनको पता है कितने बीघे?
वो बोल रहा है, इसको पता है, ये बोल रहा है, इसको पता है, किसको पता है?
हेलो।
वो तो आप देख लेना।
आप देख लेना अभी।
नहीं, फिर भी तुम्हारे को अंदाजा होगा, जैसे ये पट्टी जा रही है, ये कितने बीघों की है? ये
तो दो भाइयों की है।
गोरी।
वो कितना?
गोरी आ जाए ਨਾਲ।
हाँ।
ये 2 बीघा है।
कितना?
2 बीघा।
दो? और ये?
ये 2 बीघे के दो हिस्से हुए हैं।
अच्छा, मतलब दो, यानी कि एक एक बीघा, एक बीघा ये हो गया, एक वो हो गया।
हाँ।
ऐसे ही है ना? ठीक है।
1 बीघे में से इससे दो हिस्से हो रहे हैं फिर भी।
1 बीघे में फिर दो हिस्से हैं, आधा दे, आधा आधा।
आधा आधा।
ठीक, अच्छी बात है।
2 बीघे ये हो गया, 2 बीघे ये हो गया, एक हिस्सा उसमें हो गया, है ना?
किसमें?
जैसे 2 बीघे, मतलब ये 2 बीघा हो गया और ये 1 बीघा हो गया, तो इसमें आधा हिस्सा नीचे है।
वो नीचे पड़ा, वो कटा हुआ।
हाँ, वो कटा हुआ आध बीघा है।
आध बीघा हो गई। ये कितना जो काटे से इधर, इधर?
ये आध बीघा है।
आध ये हो गई, आध आध बीघे हो गए यानी कि।
चलो, गाड़ी लेके आइए फिर।
चलते हैं। फाइनल हो गया, फाइनल?
तो कटना ही नहीं, ਆਪਾਂ अपने
बस ठीक है। कौन है?
दोस्त।
कितने पुराने दोस्त है तुम्हारे?
4-5 साल।
4-5 साल, 2020 से यही काट रहे हैं।
अच्छा।
हाँ।
2020 से यही काट रहा बंदा?
यही काट रहा है बंदा।
बंदा अच्छा है ये?
बिल्कुल।
अच्छा है तू?
हाँ।
कितना को अच्छा बंदा?
उनको मालूम है ना।
अच्छा, ठीक है।
चला भैया, आप चल।